ਨਹੀਂ, ਅਸੀਂ ਨੌ ਚ ਦੇਖਾਂਗੇ ਕਿਹਦੇ ਕੋਲੇ ਪਿਆ।
ਕੀ ਕਹਿਣਾ ਤੂੰ, ਗੱਲ ਦੱਸ।
ਹਰਜਾਇਤ ਪੜਾਵਾਂਗੇ, ਸਾਡਾ ਕਿਲੋ ਵਾਲਾ ਡੋਲੂ ਖੋ ਗਿਆ, ਹੋ ਗਿਆ ਦਸ ਦਸ ਪੰਦਰਾਂ ਦਿਨ ਹੋ ਗਏ।
ਹੈ।
ਹੁਣ ਮੈਂ ਇਹ ਕਹਿਣਾ ਸਾਰਿਆਂ ਨੂੰ ਵੀ ਭਾਈ ਦੇਖੋ, ਜਿਹਦੇ ਕੋਲੇ ਹੈਗਾ ਉਹ ਮਿਹਰਬਾਨੀ ਨਾਲ ਪਹੁੰਚਾ ਦਿਓ, ਨਹੀਂ ਅਸੀਂ ਹਰਜਾਇਤ ਪੜਾ ਕੇ ਨੌ ਚ ਦੇਖਾਂਗੇ।
ਹਾਂ।
ਹਰ ਜਾਇ ਤੇ ਖਲਾਉਂਗਾ ਨਾ, ਨਹੀਂ ਮੈਂ
ਡੋਲੂ ਡੋਲੂ ਦੋ ਹੋਰ ਖੋਏ ਨੇ, ਉਹ ਮੇਰੇ ਕੋਲ ਡਿਊਟੀ ਲੱਗੀ ਹੋਈ ਹੈ, ਕਹਿੰਦੇ ਡੋਲੂ ਭਾਲ ਲੈ।
ਉਹ ਤੂੰ ਲੈ ਗਿਆ ਦਾਲ ਪਾ ਕੇ।
ਮੈਂ ਮੈਂ ਬੁੱਗਰੀ ਲੈ ਗਿਆ, ਬੁੱਗਰੀ ਜਾ ਕੇ ਉਹਦਾ ਦੇਖਿਆ।
ਸਾਨੂੰ ਐ ਵੀ ਪਤਾ, ਸਾਨੂੰ ਐ ਵੀ ਪਤਾ ਡੋਲੂ ਗਿਆ ਕਿੱਥੇ ਆ, ਇਹ ਵੀ ਪਤਾ ਸਾਨੂੰ।
ਹਾਂ ਹਾਂ, ਮੇਰੇ ਹੋਏ ਡੋਲੂ ਜੇ ਨਾ ਇੱਥੋਂ ਨਿਕਲਿਆ ਨਾ, ਮੈਨੂੰ ਜਿੰਦਰ ਨਾ ਕਿਹਾ। ਡੋਲੂ ਨਿਕਲੂ ਇੱਥੋਂ। ਦਿਖਾ ਕੇ ਜਾਈ ਪੁੱਤ, ਦੇਖਾਂ। ਕੀ ਬਾਤ ਆ ਯਾਰ, ਪਤੰਗ ਚੜਾਉਂਗੇ? ਕਿਆ ਕਿਹਦੀ ਫੋਟੋ ਆ ਬੱਤੇ ਤੇ?
ਸਿੱਧੂ ਮੂਸੇ ਸਿੱਧੂ ਮੂਸੇ।
ਹੈ? ਆਹ ਕੁਝ ਖੱਟਿਆ ਹੋਇਆ ਜੱਟ ਨੇ, ਮਰਨ ਵਾਲਾ ਤਾਂ ਮਰ ਗਿਆ, ਕੁਝ ਖੱਟ ਗਿਆ। ਤੁਸੀਂ ਜਾਣਦੇ ਉਹਨੂੰ? ਆਹ ਬੰਦੇ ਨੂੰ ਜਾਣਦਾ ਪੁੱਤ ਤੂੰ?
ਸਿੱਧੂ ਮੂਸਾ।
ਹੈ?
ਸਿੱਧੂ ਮੂਸੇ।
ਸਿੱਧੂ ਮੂਸੇ ਵਾਲਾ ਗਾਣੇ ਸੁਣਦਾ ਉਹਨਾਂ ਦੇ? ਗਾਣਾ ਕੋਈ ਯਾਦ ਹੈਗਾ? ਕਿਹੜਾ
ਸੂਰਜ ਵਾਂਗੂ ਟੱਪਦਾ, ਸੂਰਜ ਵਾਂਗੂ ਟੱਪਦਾ।
ਹੈ? ਸੂਰਜ ਵਾਂਗੂ ਤਪਦਾ। ਅੱਛਾ, ਉਹ ਮਾਂ ਵਾਲਾ ਸੂਰਜ ਵਾਂਗੂ ਤਪਦਾ ਹੈ, ਕਦੇ ਸੰਤ ਸਵੇਰੇ ਵਰਗਾ ਆ। ਹੂੰ, ਮੈਨੂੰ ਵੀ ਘੱਟ ਆਉਂਦਾ। ਤੈਨੂੰ ਕੋਈ ਯਾਦ ਆ?
ਯਸ।
ਕਿਹੜਾ?
ਮੈਨੂੰ ਵੀ ਇਹੀ ਯਾਦ ਆ।
ਕਿਵੇਂ ਗਾ, ਦੱਸ ਮੈਨੂੰ, ਕਿਵੇਂ ਗਾ ਕੇ ਦਿਖਾ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ ਜਿਹਾ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਵਾਨ ਤੇਰੇ ਵਰਗਾ ਆ। ਲੋਕੀ ਕਹਿੰਦੇ ਦੇਖ ਤਰੱਕੀ। ਅੱਗੇ ਨਹੀਂ ਆਉਂਦਾ ਯਾਰ, ਭੁੱਲ ਗਿਆ। ਸੁਣਦਾ ਮੈਂ ਘੱਟ ਆਂਗਾ।
ਇਹ ਵੀ ਪੁੱਤ ਇਸੇ ਦੀ ਫੋਟੋ ਹੈ, ਆਪਾਂ ਇਹਦੇ ਇਸੇ ਦੀ ਲਵਾਈ ਹੋਈ ਆ ਮੂਸੇ ਵਾਲੇ ਦੀ।
ਵੀਰੇ, ਇਹਨੂੰ ਪੜ੍ਹ ਕੇ ਦਿਖਾਈ ਇਹਨੂੰ। ਓਏ ਤੇ ਹੋੜਾ ਕੀ।
ਇਹ ਵੀ ਗਾਣਾ ਲਿਖਾਇਆ ਹੋਇਆ, ਹੋਇਆ ਕੀ ਜੱਟ ਤੂੰ ਜਹਾਨੋਂ ਤੁਰਿਆ, ਦਿਲਾਂ ਵਿੱਚ ਯਾਰਾਂ ਦੇ ਆਬਾਦ ਰਹੇਗਾ। ਆਜ ਦੀ ਜਨਮ ਤਰੀਕ ਆ ਗਿਆਰਾਂ ਗਿਆਰਾਂ ਛੇ ਤਰਾਨਵੇਂ ਜ ਬਾਈ ਇਹਦੀ ਡੈਥ ਆ।
ਹੂੰ ਬਾਰਾਂ ਬਾਈ ਡੈਥ।
ਹੂੰ, ਆ ਦੇ ਆਉਂਦੀ ਆ ਨਾ, ਆ ਦੇ ਪੰਜ ਬਾਈ। ਮੈਂ ਤੁਹਾਨੂੰ ਦੂਰੋਂ ਦੇਖ ਲਿਆ। ਪਤੰਗ ਚੜਾਉਂਗੇ ਫਿਰ? ਚਾੜ ਦੋ ਜਾਣ ਦੇ ਯਾਰ ਨੂੰ ਆਪਣੇ। ਕਿਆ ਬਾਤ ਹੈ ਯਾਰ, ਆਹ ਕਮਾਈ ਆ ਬਾਈ ਉਹ ਮੂਸੇ ਵਾਲੇ ਦੀ। ਆਹ ਚੀਜ਼ਾਂ ਵੀ ਅਲੋਪ ਹੋ ਗਈਆਂ ਹਨਾ ਲਾਬੇ, ਆਹ ਚੀਜ਼ਾਂ ਤਾਂ ਜਮੀ ਖਤਮ ਹੋ ਗਈਆਂ।
ਆ ਤਾਂ ਖਤਮ ਹੋ ਗਿਆ ਬਾਈ। ਜਮਾ ਹੀ ਕਿਸੇ ਟਾਈਮ ਇਹਨਾਂ ਦੀ ਫੁੱਲ ਚੜਾਈ ਹੁੰਦੀ ਸੀ।
ਕਿਸੇ ਟਾਈਮ ਕਹਿੰਦੇ ਮਿਲਦਾ ਨਹੀਂ ਤੀ ਹੁੰਦਾ ਬਾਈ। ਰਾ ਲੋ- ਹਾਂ ਸਹੀ ਗੱਲ ਆ, ਰਾਤ ਨੂੰ ਲੋਕ ਤੁਰੇ ਫਿਰਦੇ।
ਹਾਲੇ ਕੱਢ ਦਿੰਦੇ ਪਰੌਂਠੇ ਫਿਰ ਦਿੰਦੇ ਮਗਰ ਚੱਕੀ ਬਾਈ ਸਾਡੇ ਆ ਜਾ।
ਇਹਨੂੰ ਸੀਨ ਸਮਝਾ ਦੇ ਬੇਬੇ ਨੂੰ। ਤੈਨੂੰ ਲਾਭਾ ਮਿਲ ਜੂ ਇੱਥੇ, ਤੂੰ ਇੱਥੇ ਆਪਦੀਆਂ ਜਾਂ ਐਂ ਕਰੀ ਆ ਬੂ ਲਾਭ ਨੂੰ ਤਾਂ ਪਾਥੀਆਂ ਇੰਨੀਆਂ ਕਰ ਲੀਆਂ, ਠੀਕ ਹੈ, ਇਹ ਅੱਜ ਉਧਰੋਂ ਮਿਲ ਜੂ ਤੈਨੂੰ। ਤੇ ਸਿਵੋ ਠੀਕ ਹੈ? ਹੈ ਤੂੰ ਕਦੋਂ ਆਇਆ ਤੀ? ਬਾ ਦੋ ਕੁ ਦਿਨ ਹੋਏ ਨੇ, ਪਰਸੋਂ ਹੀ ਆਇਆ ਮੈਂ ਤਾਂ, ਜਾਂ ਕੱਲ ਕਹਿ ਦੂ ਹਨਾ।
ਅੱਛਾ ਹਾਂ, ਕੱਲ।
ਹੈ ਤੇ ਹਾਂ ਬੇ ਭਾਈ, ਮੈਂ ਤੈਨੂੰ ਐਂ ਕਹਿਨੀ ਆ, ਥੋੜਾ ਜਿਹਾ ਨਾ ਤੂੰ ਲਾਭੋ ਨੂੰ ਕੰਟਰੋਲ ਚ ਕਰ ਭਾਈ, ਐਵੇਂ ਬਾਹਲਾ ਤੋਰਾ ਫੇਰਾ ਵਧਾ ਲਿਆ ਉਹਨੇ, ਕੱਲ ਨੂੰ ਨਿੱਕੀ ਹੋ ਗਈ ਫੇਰ ਤਾਂ ਐਵੇਂ ਗੱਲ ਹੋਰ ਹੋ ਜੂ। ਕਹਿ ਸਮਝ ਗਈ ਗੱਲ?
ਬਾਈ ਤੂੰ ਲਾਭੋ ਨੂੰ ਰੋਕ।
ਹਾਂ, ਨਾਲੇ ਤਾਂ ਹਰੇਕ ਦੇ ਘਰੇ ਜਾਂਦੀ ਆ ਭਾਈ ਉਹ, ਐ ਤਾਂ ਬੁਰਾ ਲੱਗਦਾ ਬੰਦਾ ਸਾਰਾ ਦਿਨ ਤੋਰਾ ਫੇਰਾ ਕਰਦਾ ਆਪਦੇ ਘਰਾਂ ਨਿਆ ਘਰ, ਸੌਰੀ ਘਰੇ ਨਹੀਂ, ਆਪਣੇ ਘਰੇ ਨਿਚਲਾ ਬੈਠੇ ਕਹਿ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹਰੇਕ ਦੇ ਘਰੇ ਵਗ ਜਾਂਦੀ ਹੈ, ਦੇਖੋ ਸਿੱਧੀ ਸਿੱਧੀ ਗੱਲ ਕਰ। ਹਾਂ, ਤੋਰਾ ਫੇਰ। ਹਾਂ
ਤੂੰ ਐਂ ਕਹਿ ਦੀ ਕਹਿ ਫਿਰ ਹੁਣ ਜਿੰਨਾ ਚਿਰ ਮੈਂ ਆਉਂਦਾ ਨਹੀਂ ਮੁੜ ਕੇ ਤੇਰੇ ਬਾਰ ਮੂਰਤ ਨਹੀਂ ਲੰਘਦੀ ਉਹ।
ਤੇਰੇ ਵਾਰ ਮੂਰਤੀ ਨਹੀਂ ਹੁਣ ਕਿਹੜਾ ਦੇਊ।
ਹਾਂ ਬਸ ਕਹਿ ਤੂੰ ਐਂ ਕਰ, ਤੂੰ ਤੂੰ ਮਾੜੀ ਜੀ ਮੈਨੂੰ ਵੀ ਸੀ I D ਲਾਇਆ ਕਰ, ਕਹਿ ਦੱਸਿਆ।
ਤੂੜੀ ਕੱਸ ਕੇ ਜਾਊਂ ਫਿਰ ਮੈਂ ਹੁਣ। ਤੂੰ ਫੋਨ ਕਰਾ ਦਿਆ ਕਰ ਜਿੰਦਰ ਵਰਗੇ ਤੋਂ ਕਾਹੇ ਭਾਲ ਦੇ ਕਿਸੇ ਦਾ।
ਹਾਂ ਨਾ ਹਾਂ, ਜਦੋਂ ਮਰਜ਼ੀ ਕਹਿ ਦੀ ਕਿ ਫੋਨ ਕਰਾਇਆ ਕਰ ਕਰ ਫੋਨ ਕਰਾਇਆ ਕਰ ਤੂੰ, ਇੰਨਾ ਕੁ ਸੀਨ ਆ, ਠੀਕ ਆ। ਹੋਰ ਉਦੋਂ ਬਾਅਦ ਜਦੋਂ ਇਹ ਵਗ ਗਿਆ, ਲਾ ਹੁਣ ਪੁੱਤੀ ਦੀ ਹੁਣ ਪੱਟੂ ਗੁੱਤਨੀ ਜਾ ਕੇ।
ਹਾਂ, ਹੁਣ ਕੁੱਟੂ ਉਹਦਾ ਢੂਹਾ, ਹੁਣ ਤੱਕ ਤਾਂ ਇਹਨੂੰ ਪਤਾ ਨਹੀਂ ਸੀ ਇਹਦੀਆਂ ਗੱਲਾਂ ਦਾ, ਹੁਣ ਦੱਸਿਆ ਨੀ ਮੈਂ।
ਹਾਂ ਹਾਂ, ਮੈਨੂੰ ਕਰ ਦਿੱਤੀ, ਹਾਂ ਮੈਨੂੰ ਕਰ ਦਿੱਤੀ ਰੋਜ਼ ਇਹ ਖਾਂਦੀ ਆ ਕਰਨੈਲ। ਤੂੰ ਅੱਜ ਦੇਖੀ ਕਿਆ ਬਣਦਾ ਕੀ ਆ।
ਮੈਂ ਕਿਹੜੇ ਪਾਸੇ ਦੀ, ਕਿਹੜੇ ਪਾਸੇ ਆਵਾਂ ਬਈ?
ਤੂੰ ਉਧਰੋਂ ਆ ਜੀ ਬਾਈ, ਮੈਂ ਤੈਨੂੰ ਦੱਸਦਾ। ਮੇਰਾ ਵੀ ਮੰਗਾ ਦੇ ਲੱਖ ਰੁਪਈਆ, ਲੱਖ ਰੁਪਈਆ ਮੇਰੇ ਨੂੰ ਕਹਿ ਦੇ।
ਆਹ ਅੰਜਲੀ ਦਾ ਸੂਟ ਸਿਉਂਦੇ, ਪਰਸੋਂ ਨੂੰ ਲੈ ਕੇ ਜਾਣਾ ਮੈਂ।
ਦੇਖ
ਕਿਉਂ ਚੱਕ।
ਆਏ ਪੈਂਦਾ ਰੋਬ।
ਹੂੰ ਆਹ ਕੰਮ ਕਿਹਦੇ ਕਿਹਦੇ ਘਰੇ ਹੁੰਦਾ ਭਾਈ ਦੱਸਿਓ ਸਾਰੇ।
ਉੱਥੇ ਪੇ ਲਾਉਣਾ। ਪ੍ਰੀਤ ਦਾ ਕੀ ਕੁਛ ਬਣਾਇਆ?
ਹੁਣ ਤਾਂ ਹਟ ਗਏ, ਪਹਿਲਾਂ ਵਾਲਾ ਚੱਲਦਾ ਹੁੰਦਾ ਬੁਣਨ ਬਣਾਈਏ ਦਾ,
ਬਾਹਲੀਆਂ ਬੁਣਦੀਆਂ ਸੀ ਬਈ, ਹੁਣ ਦੀਆਂ ਕੁੜੀਆਂ ਨੀ ਕੁਛ ਵੀ ਬੁਣਦੀਆਂ।
ਅੱਛਾ, ਅੱਜ ਫਿਰ ਕਹਿਣੀ ਆ, ਤੂੰ ਨਾਪ ਤਾਂ ਦੇ
ਹੁਣ ਵਾਲੀਆਂ ਨੂੰ ਕੀ ਆਉਂਦਾ।
ਮੈਂ ਨਾ
ਦੇ।
ਐ ਤਾਂ ਮੈਨੂੰ ਗਾਲਾਂ ਕੱਢਣਗੀਆਂ, ਆਉਂਦਾ ਬਹੁਤ ਮੇਰੀਆਂ ਸਾਹਣੀਆਂ ਭੈਣਾਂ ਨੂੰ ਬਹੁਤ ਬਹੁਤ ਸਾਰਾ ਕੁਛ ਆਉਂਦਾ।
ਇਹ
ਠੀਕ ਹੈ।
ਮੈਨੂੰ ਬਈ ਆਉਂਦਾ ਨਹੀਂ ਸੀ ਪਹਿਲਾਂ ਇਹ, ਮੈਂ ਇਹ ਮੇਰੀ ਮਾਮੀ ਸੱਸ ਤੋਂ ਸਿੱਖੀ ਤੀ ਸਿਲਾਈਆਂ ਬੁਣਨੀਆਂ।
ਹੂੰ
ਮੈਨੂੰ ਤਾਂ ਖਰੋਸ਼ ਹੀ ਆਉਂਦਾ, ਖਰੋਸ਼ੇ ਤੇ ਕੋਈ ਮਰਜ਼ੀ ਡਿਜ਼ਾਇਨ ਬਣਵਾ ਲੈ।
ਨਹੀਂ ਹੁਣ ਕੀ ਬੁਣ ਕੀ ਰਹੀ ਹੈ ਤੂੰ ਇਹ?
ਇਹ ਤਾਂ ਮੈਂ ਉਹ ਬਲਾਊਜ਼ ਲਾਇਆ ਹੋਇਆ ਸੂਟਾਂ ਨਾਲ ਦੇ, ਉਹ ਲਾਇਆ ਹੋਇਆ ਤੇ ਮੈਨੂੰ ਇਹ।
ਅੱਛਾ ਨਾ ਇੱਕ ਉਹ ਹੁੰਦਾ ਬੇਬੇ ਅੱਧੀਆਂ ਬਾਹਾਂ ਵਾਲਾ ਸਵੈਟਰ ਜਿਹਾ ਹਨਾ, ਉਹੀ ਆ ਇਹ?
ਹਾਂ ਉਹ ਆ ਇਹ। ਹਾਂ ਉਹ ਆ।
ਤੇ ਤੂੰ ਐ ਸਿੱਧਾ ਕਹਿੰਦਾ ਵੀ ਅੱਧੀਆਂ ਬਾਹਾਂ ਵਾਲਾ ਸਵੈਟਰ ਆ ਇਹ।
ਪ੍ਰੀਤ, ਤੂੰ ਨਾਪ ਤਾਂ ਦੇ ਦੇ ਉਹਨੂੰ, ਤੇਰੇ ਸੂਟ ਸਿਉਣ ਤੋਂ ਖੜੀ ਆ ਉਹ।
ਆਹ ਦੇਖ,
ਹੈ ਮਾਤਾ? ਨਾ ਨਾ ਕੁਛ ਨਹੀਂ ਹੁੰਦਾ, ਸਵੈਟਰ ਨਹੀਂ ਹੈ।
ਲਾਉਣਾ ਫਿਰ ਲਾਏ ਉਹੀ ਗੱਲ, ਫਿਰ ਉਹ ਤਾਂ ਲੇਟ ਹੋਊਗੀ ਸਿਉਣ ਕਰਨੀ ਉਹ।
ਇਹ ਤਾਂ ਬਲਾਊਜ਼ ਆ ਜਿਹੜਾ ਤੇਰੇ ਪਾਇਆ ਹੋਇਆ, ਉਹ ਸਵੈਟਰ ਆ।
ਆਹ ਆਹ ਸਵੈਟਰ,
ਕਹਿੰਦੀ ਨਾਪ ਤਾਂ ਲਿਆ ਦੇ, ਕਹਿੰਦੀ ਮੈਂ ਇੱਕ ਤਾਂ ਬਣਾ ਦਿਆਂ।
ਇਹ ਸਵੈਟਰ ਆ।
ਚੰਗਾ
ਆਹ ਸਵੈਟਰ ਆ। ਹੁਣ ਤਾਂ ਹੁਣ ਤਾਂ ਗਿਆ ਕੰਮ, ਹੁਣ ਕਿੱਥੇ ਬਣਦੀਆਂ ਨੇ।
ਚੰਗਾ, ਲਾਉਣਾ ਐ ਕਰੀ ਵੀ ਤੂੰ ਕੱਲ ਨੂੰ ਲੈ ਜੀ, ਉਹ ਹਾਕਮਾਂ ਵਾਲੀ ਬੇਬੇ ਨੂੰ ਫੜਾਈ, ਫੜ ਲੂੰ ਉਹ ਤੋਂ ਮੈਂ।
ਹੁਣ ਵਾਲੀਆਂ ਨੂੰ ਤਾਂ ਮੈਨੂੰ ਤਾਂ ਲੱਗਦਾ ਆਹੀ ਨਹੀਂ ਪਤਾ ਹੋਣੀਆਂ ਤਾਰਾਂ ਆਈਆਂ ਕੀ ਨੇ ਇਹਦੇ ਕੋਲੇ, ਸਲਾਈਆਂ ਜੀਆਂ। ਹੂੰ
ਜਿਹੜਾ ਲਵਲੀ ਪਾਉਂਦਾ ਹਰਾ ਜਿਹਾ, ਇਹ ਮੇਰਾ ਬੁਣਿਆ ਹੋਇਆ।
ਹਾਂ ਆਹ ਮਾਤਾ
ਨਾ ਉਹ ਹਰਾ ਜਿਹਾ ਜਿਹੜਾ ਉਹ ਪਾਈ ਫਿਰਦਾ ਨੀ।
ਲੰਬਾ ਜਿਹਾ ਲਵਲੀ ਪਾਈ ਫਿਰਦਾ।
ਪਾਈ ਫਿਰਦਾ ਜਿਹੜਾ ਉਹ ਵੱਡਾ ਨਹੀਂ ਪਾਈ ਫਿਰਦਾ, ਉਹ ਵੱਡੇ ਢਿੱਡ ਵਾਲਾ।
ਆ ਵੱਡਾ ਸਵੈਟਰ।
ਹਾਂ ਇੱਕ ਇੱਕ ਹੋਰ ਨਹੀਂ ਸੰਤਰੀ ਜਾ।
ਆਹ ਵੱਡੇ ਢਿੱਡ ਵਾਲਾ ਪਾਈ ਫਿਰਦਾ ਜਿਹੜਾ ਬੇਬੇ ਦਾ ਬੁਣਿਆ ਹੋਇਆ।
ਨਾ ਉਹ ਨਹੀਂ ਇਹ।
ਨਾ ਨਾ ਉਹ ਤਾਂ ਮੇਰੇ ਪਾਪੇ ਦਾ,
ਅੱਛਾ।
ਹਾਂ, ਜਿਹੜਾ ਗਾਜਰੀ ਜਿਹਾ ਉਹ ਦੂਜਾ ਕਿ ਇਹਦੇ ਲਾਡੀ ਦੇ ਪਾਇਆ ਹੋਇਆ।
ਉਹ ਮੈਂ ਬੁੱਗਰਾਂ ਤੋਂ ਲਿਆਇਆ ਸੀ, ਲਾਡੀ ਦੇ ਹੋਊਗਾ। ਹਾਂ ਉਹ
ਉਹ ਜਿਹੜਾ ਹਰਾ ਲਵਲੀ ਪਾਈ ਫਿਰਦਾ ਨੀਮ ਆ, ਉਹ ਮੇਰਾ ਬੁਣਿਆ ਹੋਇਆ।
ਉਹ ਠੰਡ ਨਹੀਂ ਲੱਗਦੀ ਮਾਤਾ ਇਹਨਾਂ 'ਚ, ਪਤਾ ਨਹੀਂ ਕੀ ਗੱਲ ਆ ਲਾਭੋ।
ਇਹ ਬਈ ਆ, ਕੁਛ ਤਾਂ
ਲੈ ਇਹ ਮੋਟੇ ਹੁੰਦੇ ਨੇ,
ਹੈਂ?
ਇਹ ਬ-
ਉੱਨ ਦੇ ਨੇ ਇਹ।
ਬਸ ਮਾ ਫਿਰ ਗਰਮ ਹੁੰਦੀ ਆ ਬਸ।
ਹਾਂ, ਹਵਾ ਨਹੀਂ ਲੰਘਦੀ।
ਗਰਮ ਹੁੰਦੀ ਆ ਪੱਛਮ।
ਹੈਂ, ਤੂੰ ਪੜਨ ਵਗ ਜਾ ਕਰ ਫਿਰ।
ਅੱਜ ਵੀਡੀਓ ਕਰਨਗੇ। ਆ ਜਾ, ਪੇਪਰ ਕਰਕੇ ਆ ਗਏ।
ਹੈਂ, ਪੇਪਰ ਕਰਕੇ ਆ ਗਿਆ।
ਪੇਪਰ ਕਰਕੇ। ਹੂੰ।
ਤੂੰ ਪੜਦਾ ਨਹੀਂ ਦੀਂਦਾ ਮੈਨੂੰ, ਮੈਨੂੰ ਤਾਂ ਲੱਗਦਾ ਯਾਰ ਤੂੰ ਗਾਲਾਂ ਪਵਾਏਂਗਾ ਸਾਡੇ ਵੀ।
ਕਰਨਗੇ ਵੀਡੀਓ ਕਰਨਗੇ।
ਹੈਂ, ਵੀਡੀਓ ਤਾਂ ਕਰੀ ਜਾਂਦੇ ਨੇ, ਕੀ ਕਰਨਾ ਤੈਂ?
ਮੈਂ ਦੇਖਣ ਆਇਆ।
ਆਹ ਤੇ ਦੇਖ ਲੈ ਬਸ, ਆ ਜਾ, ਇਹ ਤਾਂ ਬਣੀ ਜਾਂਦੀ ਆ।
ਤੇਰੀ ਤਾਂ ਵੀਡੀਓ ਬਣਾਉਣ ਲੱਗ ਰਹੇ।
ਓਏ ਹਟ ਗਿਆ ਓਏ ਉੱਥੋਂ ਤੂੰ ਜਾਣੂ ਡਾਕਟਰ ਦੀ ਦੁਕਾਨ ਤੋਂ?
ਨਾ ਜਾਣਾ।
ਫਿਰ ਉੱਥੇ ਡਿਊਟੀ ਵਜਾਇਆ ਕਰ, ਉੱਥੇ ਮਰੀਜ਼ ਆ ਗਿਆ, ਤੂੰ ਤਾਂ ਇੱਥੇ ਬੈਠਾ, ਅਗਲਾ ਦਾ ਟੀਕਾ ਭਾਲਦਾ ਹੋਊ ਉੱਥੇ।
ਲੈ,
ਹੈਂ, ਟੀਕਾ ਟੱਲਾ ਲਾ ਨਾ।
ਨਾ।
ਕਿਉਂ
ਆਉਂਦਾ ਨਹੀਂ।
ਆਉਂਦਾ ਕਿਉਂ ਨਹੀਂ? ਬਸ ਉਹ ਲਾ ਕੇ ਟੋਪਾ ਜਿਹਾ ਕੱਟ ਦਿਆ ਕਰ ਅਗਲੇ ਦੇ, ਹੱਡ 'ਚ ਮਾਰਿਆ ਚਾਹੇ ਮਾਸ 'ਚ ਮਾਰਿਆ, ਕਹਿ ਟੀਕਾ ਲੱਗ ਗਿਆ ਭਾਈ। ਸਿੱਖ ਲੈ ਦੋ ਆਪਣਾ ਦੋ ਰੁਪਈਆਂ ਦਾ ਕੰਮ, ਮਿਸਤਰੀ ਨੂੰ ਕਹਿ ਦਿਆਂਗੇ।
ਹੁਣ ਤਾਂ ਕਰਤੇ ਹੀ ਚਲੋ ਤੇ।
ਬੰਤ ਦਾ ਇੰਜਣ ਤਾਂ ਹੁੰਦਾ ਹੀ ਰਹਿੰਦਾ, ਉਹ ਤਾਂ ਭਾਲਦੀ ਰਹਿੰਦਾ ਮਾੜਾ ਮੋਟਾ ਪਿਸਟਨ ਰਿੰਗ। ਇਹਦਾ ਗੱਲ ਟਾਲ ਦੂ, ਤੂੰ ਤਾਂ ਐਂ ਕਹਿੰਦੀ ਕਿ ਕਿਸੇ ਤੋਂ ਪਤਾ ਲੱਗੇ, ਇਹਦਾ ਪਿੰਡ 'ਚ ਘਰ ਕਾਰਡ ਬੋਲਦੇ ਨੇ ਤੇਰੇ ਤੱਕ।
ਤੇਰੇ ਨਾਲ ਦੇ ਤਾਂ।
ਲੀਵਰ ਸੀਵਰ ਵਾਲਾ ਡਾਉਣਾ ਜਲਦੀ ਸੀਨ ਕਰ। ਆਇਆ ਬਾਈ, ਆਇਆ ਬਾਈ। ਤੇਰੀ ਉਹ ਗੱਲ ਬੜੀ ਵਧੀਆ ਲੱਗੀ ਮੈਨੂੰ ਓਏ।
ਕਿਵੇਂ ਬਾਈ?
ਕਹਿੰਦਾ ਢਿੱਡ ਮੇਰਾ ਸਾਲਾ ਚਿੱਟਾ ਪੀਣ ਵਾਲਿਆਂ ਦੇ ਨਹੀਂ ਹੁੰਦਾ, ਕਹਿੰਦਾ ਢਿੱਡ ਕਹਿੰਦਾ ਉਸੇ ਦੀ ਹੋਈ ਜਿਹੜਾ ਖਾਂਦਾ ਪੀਂਦਾ ਹੋਊ।
ਨਾ ਹੁੰਦਾ ਨਹੀਂਗਾ। ਖਾਣ ਪੀਣ ਵਾਲੇ ਦਾ ਉਹਦਾ ਫੂਕ ਦਿੰਦਾ ਹੁਣ,
ਹਾਂ, ਚਿੱਟਾ ਪੀਣ ਵਾਲੇ ਮੇਰੇ ਸਾਲੇ ਖਾਂਦੇ ਨਹੀਂ ਨਾ।
ਉਹਦਾ ਫੂਕ ਦਿੰਦਾ ਬਾਈ, ਛੱਡਦਾ ਕਦੇ।
ਹਾਂ, ਵੇਟ ਢਾਂਦਾ ਚਿੱਟਾ ਤਾਂ, ਨਸ਼ਾ ਤਾਂ ਕੋਈ ਵੀ ਸੁੱਕਾ ਲਾ ਲਾ, ਕਿਵੇਂ ਮਰਜ਼ੀ ਲਾ ਲਾ, ਵੇਟ ਲਾਉਂਦਾ, ਵੇਟ ਡਾਂਦਾ, ਸੌਰੀ
ਕੋਈ ਮਰਜ਼ੀ ਲਾ ਲਾ ਬਾਈ,
ਕੀ ਹੋ ਜਾਂਦਾ?
ਵੇਟ ਲਾਉਂਦਾ।
ਕੁਝ ਹੋਰ ਹੀ ਹੈ ਤਾਂ।
ਉਹ ਜਵਾਨ ਚੱਕਰ ਵਾਲੇ ਬਣੇ ਹੁੰਦੇ ਨੇ, ਹੁਣ ਉਦੋਂ ਕੀ ਕਰੀਏ।
ਉਲਟਦੀ ਨਹੀਂ ਕਈ ਵਾਰ ਟਾਈਮ ਤੇ ਚੌਵੀ ਘੰਟੇ ਚੱਲਦਾ।
ਹਾਂ, ਸਟੈਂਡ ਜਿਹੜਾ ਮਰਜ਼ੀ ਲੈ ਜਾਓ, ਸਟੈਂਡ 'ਚ ਖੜਾ ਨੇ ਇੱਧਰ ਅਠਾਰਾਂ ਮੋਟਰਸਾਈਕਲ। ਵਾਲ ਵੇਚ ਲਓ ਭਾਈ ਵਾਲ। ਆਰੇ ਆਰੇ ਥੰਬਨੇਲ ਦੇ ਕੀ ਕਹਿੰਦੇ, ਥੰਬਨੇਲ ਕਹਿੰਦਾ,
ਆਹ ਦੇਖ ਲਓ, ਆਹ ਦੇਖ ਲਓ, ਲੈ ਥੰਬਨੇਲ।
ਥੰਬਨੇਲ।
ਦੇਖ,
ਇੱਕ ਮੈਨੂੰ ਪਿੰਡੇ ਸਾਡੇ ਕਰੀ ਜਾਂਦਾ, ਉਹ ਮੈਨੂੰ ਮੂਹਰੇ ਫੋਟੋ ਜੀ ਲਾਉਣੀ ਸਿੱਖਿਆ ਤੇ ਯਾਰ, ਉਹ ਮੈਂ ਫੋਟੋ ਨਹੀਂ ਹੁੰਦੀ ਉਹ।
ਆਹ ਦੇਖ।
ਬੜੇ ਭੈੜੇ ਹੋ ਯਾਰ ਤੁਸੀਂ ਤਾਂ। ਆਉਂਦਾ ਕਾਕਾ, ਕਿਉਂ ਆ ਜਾ ਆ ਜਾ, ਲੈ ਫੜਾ ਦੇ, ਇੱਥੇ ਹੀ ਖੜ ਜਾ, ਤੈਨੂੰ ਲੈਂਸ ਚੇਂਜ ਕਰਕੇ ਦਿੰਦਾ।
ਲਓ ਜੀ ਕਿਟਾ
ਚੰਗਾ,
ਦੇ ਦੇ, ਵਧੀਆ ਗੱਲ ਆ।
ਕੀ ਹੋ ਜੂ?
ਮਾਂ ਮੈਂ ਬੂਟ ਬਨ
ਹੈਂ,
ਮੈਂ
ਆਏ ਫਿਰ ਹਾਏ ਦੇਖ ਪੰਗੇ ਲੈਂਦਾ, ਸੇਕ ਲੱਗ ਜੂ।
ਮੈਂ ਇਹ ਕਰਦਾ ਹਾਂ ਤੇ ਇੱਧਰ ਇੱਧਰ।
ਕਿੱਧਰ ਕਰਦਾ ਐ ਕਰ, ਮੜਾ ਸੇਕ ਲੈ, ਗੱਲਾਂ ਹੀ ਆ, ਸੇਕ ਲੈ ਮੂੰਹ।
ਮੂੰਹ ਠੰਡਾ ਹੋਇਆ ਪਿਆ।
ਓਏ ਦਾਦੂ ਤਾਪੀ ਤੂਈ ਤੂਈ ਤਾਪੀ
ਹੈਂ,
ਤੂੰ ਚੱਲ ਪਈ।
ਦੂ।
ਗੱਲਾਂ ਹੀ ਤਾਂ ਉਹ ਕਰ ਜਾ ਮੜਾ ਜਾ, ਸੇਕ ਕੇ ਗੱਲਾਂ ਹੀ ਕਰਕੇ ਜਾ ਲੋਟ, ਗੱਲਾਂ ਸੇਕ ਸੇ ਲੋਟ ਕਰਕੇ ਜਾ ਮਾੜੀਆਂ ਸੇਕ ਕੇ ਜੇ।
ਮੈਂ ਵੀ ਪੱਤੀ ਉੱਤੇ ਬੈਠਾ।
ਉਹ ਭਏ ਤਾਂ ਜਾਈ ਫੱਟੀ ਤੇ ਬਾਰੇ ਗਰਮ ਕਰਕੇ ਜਾ। ਆ ਜਾ
ਇੱਥੇ ਬਹਿ ਕੇ ਗਰਮ ਕਰ ਲੈ।
ਇੱਥੇ ਬਹਿ ਕੇ ਗਰਮ ਕਰ ਗੱਲਾਂ ਹੀ ਨਿੱਕਾ ਠੰਡਾ ਠਾਰ ਹੋਇਆ ਫਿਰਦਾ ਬਰਫ਼ ਵਰਗਾ।
ਇੱਧਰ ਧੂਆਂ ਆਊਗਾ, ਧੂਆਂ ਆਊਗਾ ਇੱਧਰ
ਇੱਧਰ
ਤੂੰ ਇਹ ਚ ਕਿਉਂ ਵੜਦਾ?
ਉੱਥੇ ਆ ਜਾ, ਪੁੱਠੇ ਪਾਸੇ ਜਾ ਵੜਿਆ।
ਆ ਜਾ ਫਿਰ, ਇੱਧਰ ਆ ਜਾ ਤੂੰ, ਆਉਂਦਾ ਪੁੱਤ।
ਇੱਧਰ ਆ,
ਤੈਨੂੰ ਇੱਟਾਂ ਡਾਹੀਆਂ ਤੇ ਇੱਧਰ।
ਆ ਜਾ ਓਏ, ਚੱਲ ਪਈ ਓਏ, ਆ ਜਾ, ਚੱਲ ਪਈ ਓ, ਚੱਲ ਪਈ, ਆ ਜਾ, ਚੱਲ ਪਈ, ਆ ਜਾ, ਭੱਜਿਆ, ਚੱਲ ਪਈ ਓਏ,
ਆ ਜਾ ਉਰੇ, ਉਰੇ ਆ ਜਾ ਪੁੱਤ ਉਰੇ। ਆ ਦੇ ਪੁੱਤ ਉਰੇ, ਉਰੇ ਬਹਿ ਕੇ ਆਏ ਜੇ ਸੇਕ ਲੈ।
ਚੱਲ ਪਈ, ਬਾਈ ਜਾ, ਬਾਈ ਜਾ,
ਚੱਲ ਵੀ ਚੱਲ ਵੀ ਤੂੰ ਤਾਂ ਇਹ ਗਲ ਤੇ ਖੜਾ ਹੋ ਜਾਏਗਾ ਇੱਧਰ।
ਬਾਈ ਜਾ, ਬਾਈ ਕੇ ਸੇਕ ਲੈ ਇੱਥੇ, ਗੱਲਾਂ ਹੀ ਮਾੜੀਆਂ ਨਿੱਗੀਆਂ ਜਿਹੀਆਂ ਕਰ ਲੈ, ਗੱਲਾਂ ਜੀਆਂ ਕਰ ਲੈ ਨਿੱਗੀਆਂ।
ਆ ਨਿੱਕੇ ਜਿਹੇ ਕਰ।
ਹੂੰ, ਆ ਚਾਂਬਲਾ ਹੈ, ਚਾਂਬਲਾ ਹੈ ਬਾਂਦਰ ਹੈ।
ਬਾਂਦਰ ਚੰਬੜਾ ਹੋਇਆ। ਠੰਡਾ ਤਾਂ ਨਹੀਂ ਲੱਗਦਾ ਤੈਨੂੰ?
ਨਾ, ਮੈਂ ਤਾਂ ਪਾਈ ਹੋਈ।
ਹੈਂ, ਦਸਤਾਨੇ ਪਾ ਐ ਜੇ ਲਾ ਲਾ ਮਾੜਾ ਜਿਹਾ ਹੱਥ ਜਾਏ ਜੇ, ਗੱਲਾਂ ਹੀ ਸੇਕ ਲੈ, ਨਿੱਗੀਆਂ ਹੋ ਗਈਆਂ ਓਏ।
ਬੈਲਟ ਪਾਈ ਆ।
ਮੈਂ ਬੂਟ ਕਰਨੇ ਟੁੱਟੇ ਹੋ ਗਏ ਬੂਟ।
ਹੈਂ, ਕੀ ਬੂਟ
ਆ ਦੇ ਮੈਂ ਬੂਟ ਪਾਈ ਚੱਲਿਆ।
ਕਿੱਧਰੋਂ ਆਇਆ? ਮੈਂ ਸਾਣੇ ਜਾ ਥੱਲੋਂ ਲਬੇੜੀ ਫਿਰਦਾ ਬੂਟਾਂ ਨੂੰ,
ਇਹਨੂੰ ਵਿਆਹ ਪੁੱਛ ਲੈ ਕਿੱਥੇ ਜਾਏਗਾ, ਕਿਹੜੇ ਕਿਹੜੇ ਪਿੰਡ ਜਾਏਗਾ ਪੁੱਤ ਵਿਆਹ,
ਬੂਟਾਂ ਨੂੰ ਲਬੇੜੀ ਫਿਰਦਾ।
ਮੈਂ ਰਾਮੂ ਮਤ ਕੋਈ ਮੈਂ ਮੈਂ ਕੰਮ ਮਤ ਕੋਈ ਰਾਮੂ ਉੱਤੇ ਕਰਕੇ ਮੈਂ ਲੱਡੂ ਪਈਆਂ, ਮੈਂ ਲੱਤ ਗੁੱਲੇ,
ਕੀ ਖਾਵੇਂਗਾ ਉੱਥੇ ਜਾ ਕੇ?
ਹੂੰ,
ਮੈਂ ਰਸਗੁੱਲੇ, ਮੈਂ
ਹਾਂ
ਹੋਰ ਕਿਹਨੂੰ ਕਿਹਨੂੰ ਲੈ ਕੇ ਜਾਏਗਾ
ਕਾਦਾ ਮਨਾ
ਹਾਂ,
ਵਿਆਹ?
ਆ ਚਾਚੇ ਨੂੰ ਆ ਚਾਚੇ ਨੂੰ
ਹੋਰ ਕਿਹਨੂੰ
ਇਹਨੂੰ ਹੋ ਇਹਨੂੰ
ਹੈ? ਹੋਰ
ਨਾ ਉੱਥੇ ਉਹ ਤਾਂ ਹੈ ਨਹੀਂ ਕਹਿੰਦੇ ਓਏ, ਗੁਲਾਬ ਜਾਮਣ ਤਾਂ ਹੈ ਨਹੀਂ ਕਹੇਗੀ।
ਹੈ
ਕੀ ਕੀ ਖਾਣ ਨੂੰ ਉੱਥੇ,
ਪਈਆਂ ਪੇ
ਕੀ ਕੀ ਆ ਖਾਣ ਨੂੰ?
ਬ
ਹੈਂ,
ਉੱਥੇ ਉੱਥੇ ਛੱਤਰ ਵੀ ਨੇ ਪੈਣ ਨੂੰ ਇਹਦੇ, ਤੇਰੇ ਛੱਤਰ ਵੀ ਪੈਣਗੇ ਵਿਆਹ 'ਚ ਜੇ ਨਾ ਟਿਕਿਆ ਉੱਥੇ ਠੰਡ 'ਚ।
ਕੀ
ਛਿੱਤਰ ਕੀ ਹੁੰਦਾ ਓਏ?
ਛੱਤਰ ਕੀ ਹੁੰਦੇ ਨੇ ਜਾਣਦਾ?
ਛਿੱਤਰ ਪਤਾ ਕੀ ਹੁੰਦਾ?
ਛੱਤਰ ਪਰੇਟ ਕਿਵੇਂ ਹੋਊ ਤੇਰੀ ਛੱਤਰ ਪਰੇਟ?
ਛਿੱਤਰ ਪਤਾ ਕੀ ਹੁੰਦਾ?
ਆ ਦੇ ਆਹਾ ਹੁੰਦਾ
ਕੀ ਭਰ ਗਈ ਤੂੰ
ਹੈਂ,
ਕੀ
ਛਿੱਤਰ ਪਤਾ ਕੀ ਹੁੰਦਾ?
ਹਮ ਅਮਾ ਕਾਪੀ ਕੇ ਮਰ ਸਾਦਾ ਕੰਮ ਤੇ ਮੈਂ ਕੀ ਲਾਲੇ
ਕੀ ਹੁੰਦਾ ਹੈਂ?
ਬਹੁਤ ਸਮਾਨ ਉੱਥੇ, ਗੁਲਾਬ ਜਾਮਣਾ, ਬਰਫੀਆਂ, ਪੰਜ ਚਾਰ ਲਿਆ ਦੀ ਟੱਕੀਆਂ।
ਮੋਗਾ ਵੀ ਮੋਗਾ ਵੀ ਵਾਂਗ ਦਿੰਦਾ ਹੁੰਦਾ।
ਚੰਗਾ
ਹੂੰ।
ਮੁਰਗਾ ਕਿਵੇਂ ਬਾਂਗ ਦਿੰਦਾ ਓਏ?
ਕੀ ਕੀ
ਮੁਰਗਾ ਮੁਰਗਾ ਕਿਵੇਂ ਬਾਂਗ ਦਿੰਦਾ?
ਹਾਥੀ ਘੋੜਾ ਕਿਵੇਂ ਕਰਦਾ ਹੁੰਦਾ? ਘੋੜਾ ਘੋੜਾ ਕਿਵੇਂ ਕਰਦਾ ਹੁੰਦਾ?
ਹਾਂ
ਸਮਾਰਕ ਦੱਸ, ਘੋੜਾ ਕਿਵੇਂ ਕਿਵੇਂ ਕਰਦਾ ਹੁੰਦਾ?
ਡੱਡੂ ਬੁਲਾ ਦੇ ਫਿਰ ਮਾੜਾ।
ਐ ਮਾਲਾ ਐ ਪੋਲ ਹਾਂ
ਪਾਉੜ ਮਾਰਦਾ। ਹਾਂ, ਕਿਵੇਂ ਕਰਦਾ ਹੁੰਦਾ?
ਤੇਰੀ ਵੀਡੀਓ ਬਣ ਗਈ ਓਏ, ਤੇਰੀ ਵੀਡੀਓ ਬਣ ਗਈ, ਹੁਣ ਨੈੱਟ ਤੇ ਚੜੂ ਇਹ।
ਆਹ
ਐ ਪੋਲ ਮਾਰਾ
ਓਏ ਅਗਮਾ, ਅਗਮਾ
ਆ ਪਰ
ਪੋਲ ਮਾਰਾ
ਆ
ਕੀ ਇੱਕ ਘੋੜਾ।
ਉਹਦੀ ਪਤਾ ਲੱਗਦਾ ਕਦਾ ਕਦੇ
ਵੀਡੀਓ ਬਣ ਗਈ ਤੇਰੀ ਇਹ ਚ, ਮੋਬਾਈਲ ਚ, ਮੋਬਾਈਲ ਚ ਵੀਡੀਓ ਬਣ ਗਈ।
ਆ ਆ ਕੇ ਆ ਕੇ ਆ ਆ
ਕੀ ਆ? ਕੀ ਇਹ ਤਾਂ ਉਹ ਇਹਦਾ ਘੋੜਾ ਹੈਗਾ, ਘੋੜਾ ਕਿ ਸ਼ੇਰ ਹੈ?
ਕੀ
ਕੀ ਹੈ ਇਹ?
ਕੋਲਾ ਕੋਲਾ।
ਸ਼ੇਰ ਲੱਗਦਾ, ਸ਼ੇਰ ਲੱਗਦਾ।
ਕੱਲ ਦਾ ਦਰਮੀ ਵੀ ਰੋਜ਼ ਆ ਮਗਰ ਪੈਂਦਾ।
ਕਹਿੰਦਾ ਰੋਜ਼ ਟੱਕਰੇ ਦੀ, ਉਹ ਰੋਜ਼ ਆ ਗਏ ਤੀ ਅੱਜ ਆਪਣੇ। ਹੈ, ਕਿੱਥੇ ਆ ਗਏ ਤੀ?
ਹਾਂ। ਇਹ ਮੋਕੀ ਮੋਕੀ ਮੋਕੀ।
ਹੈ, ਮੌਂਕੀ ਨਹੀਂ ਹੈਗਾ ਇਹ, ਇਹ ਤਾਂ ਉਹ ਹੈ ਇਹ ਤਾਂ ਉਹ ਡੌਂਕੀ ਆ, ਡੌਂਕੀ ਨਹੀਂ ਹੋਰ ਹੈ ਤਾਂ ਛਿਪਕਲੀ ਆ ਕਿ ਕੀ ਆ ਇਹਦਾ ਪਤਾ ਨਹੀਂ ਲੱਗਦਾ।
ਕੀ ਕੋ ਕੇ
ਰਲਮਾ ਮਿਲਮਾ ਜਾ ਇਹ। ਰਲਮਾ ਮਿਲਮਾ ਜਾ ਡਾਇਨਾਸੌਰ ਆ।
ਡੈਨਾਸੌਰ ਨੂੰ।
ਹਾਂ ਤਿੰਨ
ਹੈ ਆਹੋ ਬਾਈ ਜਾ ਹੁਣ, ਬਾਈ ਜਾ ਫਿਰ, ਬਾਈ ਜਾ, ਸੇਕ ਲੈ ਮੜਾ ਜਾ। ਠੰਡ ਬਹੁਤ ਅੱਜ ਨੈਟ ਤੇ ਦਿਖਾ ਰਿਹਾ ਠੰਡ ਕਹਿੰਦੇ ਬਹੁਤ
ਇਹਦੀ ਬਾਗੀ ਆ ਆਉ ਬਾਗੀ ਆ ਆਉ ਬਾਗੀ
ਹੈ।
ਆ ਕਹਿੰਦੀ ਆ ਚੱਲੀਏ, ਆ ਕਹਿੰਦੀ ਕਿੱਥੇ, ਆ ਕਹਿੰਦੀ ਨਹਾਉਣਾ, ਕਹਿੰਦੀ ਡੁੱਬ, ਮੈਂ ਕਹਿੰਦਾ ਕਦੀ ਨਹੀਂ।
ਆਕਾ ਤੂੰ ਤੇ ਮੈਂ ਕੋਲ ਆ ਕੇ ਦੀ ਪਈ ਹੈ ਆ ਕੇ ਆ ਕੇ ਦੀ ਮੋਨ ਆ ਕੇ
ਇੱਧਰ ਮੂੰਹ ਕਰਕੇ ਦੱਸ।
ਇੱਧਰ ਆਈ ਚ ਦੱਸ ਯਾਰ ਕੀ ਕਹਿੰਦੀ ਆ,
ਆ ਡੁੱਬ ਗਿਆ ਜੀ ਆ ਕੇ ਮੈਂ
ਹਾਂ,
ਦੁਬਾਰੇ ਦੱਸ ਹੁਣ, ਦੱਸ
ਦੁਬਾਰੇ ਦੱਸ।
ਦੇ ਦਵਾਰੇ ਪੁੱਪ
ਸਹੀ
ਹਾਂ ਹਾਂ, ਐਂ ਦੱਸੀ ਕਮੈਂਟ।
ਦੱਸ ਓਏ।
ਨਾ ਨਾ।
ਅੱਖ ਵਾਲੀ।